ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi kramati totke ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਮੈਂ ਤੁਹਾਨੂੰ ਦੋ ਉਪਾਅ ਦੱਸਣ ਵਾਲੀ ਹਾਂ, ਇੰਨੇ ਸ਼ਕਤੀਸ਼ਾਲੀ ਉਪਾਅ ਹਨ, ਇੰਨੇ ਪਾਵਰਫੁਲ ਉਪਾਅ ਹਨ ਕਿ ਇਸ ਦੇ ਨਾਲ ਤੁਹਾਨੂੰ ਜਿਹੜੀਆਂ ਵੀ ਪੈਸੇ ਸੰਬੰਧੀ ਪ੍ਰੋਬਲਮ ਹਨ, ਉਹ ਇੱਕਦਮ ਹੀ ਦੂਰ ਹੋ ਜਾਣਗੀਆਂ। ਇਸ ਦਾ ਇੱਕ ਦਿਨ ਹੈ ਤੇ ਜਦੋਂ ਤੁਹਾਨੂੰ ਮੈਂ ਦੱਸ ਰਹੀ ਹਾਂ ਕਿ ਇਸ ਉਪਾਅ ਨੂੰ ਕਰਨ ਦਾ ਇੱਕ ਚੀਜ਼ ਮੈਂ ਤੁਹਾਨੂੰ ਐਸੀ ਦੱਸਾਂਗੀ ਜੋ ਤੁਸੀਂ ਫਰਿੱਜ ਵਿੱਚ ਰੱਖਣੀ ਹੈ। ਇਸ ਦਾ ਟਾਈਮ ਹੈ ਵੀਰਵਾਰ ਰਾਤ ਨੂੰ। ਉਸ ਤੋਂ ਪਹਿਲੇ ਤੁਸੀਂ ਇਹ ਇੱਕ ਚੀਜ਼ ਆਪਣੇ ਘਰ ਵਿੱਚ ਲਿਆ ਕੇ ਰੱਖ ਲੈਣੀ ਹੈ ਤੇ ਤੁਸੀਂ ਆਪਣੇ ਫਰਿੱਜ ਵਿੱਚ ਰੱਖ ਦੇਣੀ ਹੈ। ਉਸ ਦੇ ਨਾਲ ਤੁਸੀਂ ਇੱਕ ਹਫ਼ਤੇ ਦੇ ਅੰਦਰ ਹੀ ਆਪਣੇ ਘਰ ਦੇ ਵਿੱਚ ਫਰਕ ਦੇਖੋਗੇ। ਤੇ ਦੂਜੇ ਉਪਾਅ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਫਰਿੱਜ ਵਿੱਚ ਕੁਝ ਐਸੀਆਂ ਚੀਜ਼ਾਂ ਹਨ, ਦੋ ਐਸੀਆਂ ਚੀਜ਼ਾਂ ਨੇ ਜੋ ਕਿ ਆਮ ਤੌਰ ਤੇ ਤੁਸੀਂ ਆਪਣੀ ਫਰਿੱਜ ਦੇ ਵਿੱਚ ਰੱਖਦੇ ਹੀ ਹੋ। ਤੁਸੀਂ ਜਦੋਂ ਮੇਰੀ ਵੀਡੀਓ ਸੁਣੋਗੇ ਤਾਂ ਤੁਸੀਂ ਇਹੀ ਕਹੋਗੇ ਕਿ ਇਹ ਤਾਂ ਅਸੀਂ ਕਰ ਹੀ ਰਹੇ ਸੀ ਤੇ ਇਹ ਬੜੀ ਹੀ ਵੱਡੀ ਗਲਤੀ ਕਰ ਰਹੇ ਸੀ ਅਸੀਂ। ਉਸ ਦੇ ਨਾਲ ਤੁਹਾਡੇ ਘਰ ਵਿੱਚੋਂ ਜੋ ਲਕਸ਼ਮੀ ਜੀ ਹੈ, ਉਹ ਬਾਹਰ ਚਲੀ ਜਾਂਦੀ ਹੈ। ਦੋ ਐਸੀਆਂ ਚੀਜ਼ਾਂ ਜੋ ਤੁਸੀਂ ਫਰਿੱਜ ਵਿੱਚ ਨਹੀਂ ਰੱਖਣੀਆਂ ਹਨ ਤੇ ਇੱਕ ਚੀਜ਼ ਐਸੀ ਹੈ ਜੋ ਤੁਸੀਂ ਫਰਿੱਜ ਦੇ ਵਿੱਚ ਰੱਖਣੀ ਹੈ। ਦੇਖੋ ਜੀ, ਲੇਡੀਜ਼ ਜੋ ਹੈ ਕਰਵਾ ਚੌਥ ਦੇ ਸਮੇਂ ਜਦੋਂ ਇੱਕ ਮਟਕੀ ਲੈਂਦੀਆਂ ਹਨ, ਜਿਸ ਨੂੰ ਆਪਾਂ kulhad ਵੀ ਕਹਿੰਦੇ ਹਾਂ, ਜਿਹਦੇ ਵਿੱਚ ਅਸੀਂ ਚਾਹ ਪੀਂਦੇ ਹਾਂ, ਉਸ ਸਾਈਜ਼ ਦਾ ਤੁਸੀਂ ਲੈਣਾ ਹੈ, ਜ਼ਿਆਦਾ ਵੱਡਾ ਨਹੀਂ ਲੈਣਾ। ਉਸ ਨੂੰ ਤੁਸੀਂ ਖਰੀਦ ਕੇ ਪਹਿਲੇ ਹੀ ਰੱਖ ਲੈਣਾ ਹੈ, ਠੀਕ ਹੈ। ਬਾਹਰੋਂ ਦੀ ਜਦੋਂ ਖਰੀਦ ਕੇ ਲਿਆਉਣਾ ਹੈ, ਉਸ ਨੂੰ ਧੋਣਾ ਨਹੀਂ ਹੈ, ਉਸੇ ਹੀ ਤਰ੍ਹਾਂ ਉਸ ਨੂੰ ਆਪਣੇ ਘਰ ਦੇ ਵਿੱਚ ਲਿਆਉਣਾ ਹੈ ਤੇ ਫਰਿੱਜ ਵਿੱਚ ਰੱਖਣ ਤੋਂ ਪਹਿਲਾਂ ਉਸ ਦੇ ਵਿੱਚ ਤੁਸੀਂ ਦੁੱਧ ਪਾਉਣਾ ਹੈ। ਦੁੱਧ ਕਿਹੜਾ ਪਾਉਣਾ ਹੈ? ਦੁੱਧ ਤੁਸੀਂ ਗਾਂ ਦਾ ਹੀ ਲੈਣਾ ਹੈ, ਮੱਝ ਦਾ ਦੁੱਧ ਨਹੀਂ ਚੱਲੇਗਾ। ਗਾਂ ਦਾ ਦੁੱਧ ਕੱਚਾ ਲੈਣਾ ਹੈ, ਇਸ ਦੇ ਵਿੱਚ ਕੋਈ ਵੀ ਤੁਸੀਂ ਪਾਣੀ ਐਡ ਨਹੀਂ ਕਰਨਾ, ਇਸ ਨੂੰ ਤੁਸੀਂ ਕੋਈ ਬੋਇਲ ਵਗੈਰਾ ਨਹੀਂ ਕਰਨਾ। ਬਸ ਗਾਂ ਦਾ ਕੱਚਾ ਦੁੱਧ ਤੁਸੀਂ ਸਿੱਧਾ ਹੀ ਇਸ ਮਟਕੀ ਵਿੱਚ, ਜਿਹੜੀ ਮਿੱਟੀ ਦੀ ਮਟਕੀ ਹੈ, ਉਸ ਨੂੰ ਉੱਪਰੋਂ ਤੱਕ ਨੱਕੋ ਨੱਕ ਭਰ ਦੇਣਾ ਹੈ ਦੁੱਧ ਦੇ ਨਾਲ। ਉਸ ਤੋਂ ਬਾਅਦ ਤੁਸੀਂ ਆਪਣੇ ਫਰਿੱਜ ਵਿੱਚ ਇਸ ਨੂੰ ਰੱਖ ਦੇਣਾ ਹੈ। ਇਹ ਜੋ ਦੁੱਧ ਹੈ, ਇਸ ਦੇ ਨਾਲ ਤੁਹਾਡਾ ਚੰਦਰਮਾ ਮਜ਼ਬੂਤ ਹੋਏਗਾ ਤੇ ਤੁਹਾਡਾ ਮਨ ਦਾ ਕਾਰਕ ਜਿਹੜਾ ਹੈ ਉਹ ਦੂਰ ਹੋ ਜਾਵੇਗਾ। ਤੁਹਾਡਾ ਚੰਦਰਮਾ ਮਜ਼ਬੂਤ ਹੋਏਗਾ ਤੇ ਜਿਹੜਾ ਮਿੱਟੀ ਦਾ ਘੜਾ ਹੈ, ਉਹਦੇ ਨਾਲ ਜਿਹੜਾ ਉਹ kulhad ਬਣ ਗਿਆ ਹੈ ਮਿੱਟੀ ਦਾ, ਉਹ ਮੰਗਲ ਹੈ ਤੇ ਮੰਗਲ ਔਰ ਚੰਦਰਮਾ ਨੂੰ ਅਸੀਂ ਮਜ਼ਬੂਤ ਕਰ ਰਹੇ ਹਾਂ। ਤੁਹਾਡੇ ਘਰ ਵਿੱਚ ਪੈਸਿਆਂ ਦੀ ਝੜੀ ਲੱਗ ਜਾਵੇਗੀ, ਪੈਸਿਆਂ ਦੀ ਬਰਸਾਤ ਹੋਣ ਲੱਗ ਜਾਵੇਗੀ। ਪਰ ਇੱਕ ਗੱਲ ਦਾ ਇੱਥੇ ਤੁਸੀਂ ਧਿਆਨ ਰੱਖਣਾ ਹੈ, ਉਸ kulhad ਨੂੰ ਤੁਸੀਂ ਫਰੀਜ਼ਰ ਵਿੱਚ ਰੱਖਣਾ ਹੈ, ਫਰਿੱਜ ਵਿੱਚ ਨਹੀਂ ਰੱਖਣਾ। ਫਰੀਜ਼ਰ ਵਿੱਚ ਰੱਖਣਾ ਹੈ ਤੇ ਉਸ ਨੂੰ ਪਿੱਛੇ ਕਰਕੇ ਰੱਖ 7 ਦਿਨ ਦੇ ਅੰਦਰ ਹੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਬਦਲਾਵ ਦੇਖੋਗੇ। ਤੁਹਾਡੇ ਘਰ ਵਿੱਚੋਂ ਗਰੀਬੀ ਦੂਰ ਹੋ ਜਾਵੇਗੀ, ਪੈਸੇ ਸੰਬੰਧੀ ਸਾਰੀਆਂ ਹੀ ਤੁਹਾਡੀਆਂ ਪ੍ਰੋਬਲਮ ਜੋ ਨੇ ਉਹ ਹੱਲ ਹੋ ਜਾਣਗੀਆਂ।
ਤੇ ਤੁਸੀਂ ਦੇਖੋਗੇ ਕਿ ਤੁਹਾਡਾ ਜੀਵਨ ਬਦਲ ਗਿਆ ਹੈ, ਤੁਹਾਡੇ ਘਰ ਦਾ ਹੁਲੀਆ ਬਦਲ ਗਿਆ ਹੈ, ਘਰ ਦਾ ਨਕਸ਼ਾ ਬਦਲ ਗਿਆ ਹੈ। ਗਰੰਟੀ ਹੈ, ਜੇਕਰ ਵਿਸ਼ਵਾਸ ਨਾਲ ਕਰੋਗੇ ਤਾਂ ਜ਼ਰੂਰ ਜ਼ਰੂਰ ਹੋਵੇਗਾ। ਉਸ ਮਿੱਟੀ ਦੇ kulhad ਨੂੰ ਤੁਸੀਂ ਦੁੱਧ ਨਾਲ ਭਰਿਆ ਹੀ ਰਹਿਣ ਦਿਓ। ਇੱਕ ਮਹੀਨੇ ਬਾਅਦ ਤੁਸੀਂ ਉਸ ਨੂੰ ਚੇਂਜ ਵੀ ਕਰ ਸਕਦੇ ਹੋ, ਪਰ ਜਿੰਨਾ ਹੀ ਪੁਰਾਣਾ ਹੋ ਜਾਏਗਾ ਓਨਾ ਹੀ ਉਹ ਵਧੀਆ ਹੈ। ਤੁਹਾਡੇ ਘਰ ਵਿੱਚ ਪੈਸਾ ਹੀ ਪੈਸਾ ਆਵੇਗਾ, ਕਦੇ ਵੀ ਪੈਸਿਆਂ ਦੀ ਕਮੀ ਨਹੀਂ ਹੋਵੇਗੀ। ਇਹ ਤਾਂ ਹੋ ਗਿਆ ਜੀ ਆਪਣਾ ਪਹਿਲਾ ਉਪਾਅ। ਇਸ ਨੂੰ ਤੁਸੀਂ 7 ਵਜੇ ਤੋਂ ਲੈ ਕੇ 8 ਵਜੇ ਦੇ ਵਿਚਕਾਰ ਕਰ ਸਕਦੇ ਹੋ। ਜਦੋਂ ਹਨੇਰਾ ਪੈਣ ਲੱਗ ਜਾਵੇ ਤਾਂ ਉਸ ਤੋਂ ਬਾਅਦ ਤੁਸੀਂ ਇਸ ਨੂੰ ਕਰ ਸਕਦੇ ਹੋ। ਹੁਣ ਦੂਸਰੀ ਚੀਜ਼ ਜੋ ਹੈ ਕਿ ਤੁਸੀਂ ਫਰਿੱਜ਼ ਵਿੱਚ ਕਿਹੜੀਆਂ ਦੋ ਚੀਜ਼ਾਂ ਨੇ ਜਿਨ੍ਹਾਂ ਨੂੰ ਕਦੇ ਵੀ ਨਹੀਂ ਰੱਖਣਾ। ਦੇਖੋ ਜੀ, ਆਪਾਂ ਬਾਜ਼ਾਰ ਵਿੱਚੋਂ ਜੋ ਲੇਡੀਜ਼ ਲੋਕ ਸਬਜ਼ੀ ਲੈਣ ਜਾਂਦੇ ਆ, ਠੀਕ ਹੈ, ਜਦੋਂ ਆਪਾਂ ਸਬਜ਼ੀਆਂ ਖਰੀਦਦੇ ਆ ਉਹਦੇ ਵਿੱਚ ਨਿੰਬੂ ਵੀ ਖਰੀਦ ਲਿਆ, ਹਰੀ ਮਿਰਚ ਵੀ ਖਰੀਦ ਲਈ, ਤੇ ਉਹ ਜੋ ਭਾਈ ਹੈ ਉਹ ਕੀ ਕਰਦਾ ਹੈ ਕਿ ਇੱਕ ਹੀ ਲਿਫਾਫੇ ਦੇ ਵਿੱਚ ਸਾਨੂੰ ਨਿੰਬੂ ਅਤੇ ਹਰੀ ਮਿਰਚ ਪਾ ਕੇ ਦੇ ਦਿੰਦਾ ਹੈ। ਪਰ ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦੇਵਾਂ ਕਿ ਨਿੰਬੂ ਔਰ ਹਰੀ ਮਿਰਚ ਨੂੰ ਕਦੇ ਵੀ ਇੱਕੋ ਪੈਕਟ ਵਿੱਚ ਪਾ ਕੇ ਨਹੀਂ ਲਿਆਉਣਾ। ਪਹਿਲੀ ਗੱਲ ਤਾਂ ਨਾ ਲਿਆਓ, ਪਹਿਲੇ ਹੀ ਭਾਈ ਨੂੰ ਕਹਿ ਦਵੋ ਕਿ ਨਿੰਬੂ ਅਲੱਗ ਅਤੇ ਹਰੀ ਮਿਰਚ ਅਲੱਗ ਪਾ ਕੇ ਦਿਓ। ਨਿੰਬੂ ਔਰ ਹਰੀ ਮਿਰਚ ਨੂੰ ਇੱਕ ਤਾਂ ਪਹਿਲੇ ਖਰੀਦਣ ਵੇਲੇ ਅਲੱਗ-ਅਲੱਗ ਲੈ ਕੇ ਆਉਣਾ ਹੈ ਔਰ ਦੂਜਾ ਜਦੋਂ ਵੀ ਅਸੀਂ ਘਰ ਵਿੱਚ ਸਬਜ਼ੀਆਂ ਲਿਆਂਦੇ ਹਾਂ, ਆਮ ਤੌਰ ਤੇ ਲੇਡੀਜ਼ ਕੀ ਕਰਦੀਆਂ ਹਨ, ਨਿੰਬੂ ਅਤੇ ਮਿਰਚ ਨੂੰ ਧੋ ਕੇ ਇੱਕੋ ਹੀ ਜਗ੍ਹਾ ਤੇ ਰੱਖ ਦਿੰਦੀਆਂ ਹਨ। ਇਹ ਇੰਨਾ ਗਲਤ ਹੁੰਦਾ ਹੈ ਕਿਉਂਕਿ ਨਿੰਬੂ ਔਰ ਹਰੀ ਮਿਰਚ ਨੂੰ ਇਕੱਠਾ ਦੇਖ ਕੇ ਫਰਿੱਜ਼ ਵਿੱਚ ਕਦੀ ਵੀ ਇਹ ਕਾਮਨਾ ਨਹੀਂ ਕਰਨੀ, ਕਟੋਰੀ ਵਿੱਚ ਨਾ ਰੱਖਣਾ। ਇਹਨਾਂ ਚੀਜ਼ਾਂ ਨੂੰ ਇਕੱਠੇ ਦੇਖ ਕੇ ਲਕਸ਼ਮੀ ਜੋ ਹੈ ਉਹ ਸਾਡੇ ਘਰ ਤੋਂ ਦੂਰ ਚਲੀ ਜਾਂਦੀ ਹੈ, ਘਰ ਤੋਂ ਬਾਹਰ ਚਲੀ ਜਾਂਦੀ ਹੈ। ਅਲਕਸ਼ਮੀ ਲਕਸ਼ਮੀ ਦੀ ਭੈਣ ਹੈ, ਲਕਸ਼ਮੀ ਉਹ ਸਾਡੇ ਘਰ ਵਿੱਚ ਆਉਂਦੀ ਹੈ। ਜਦੋਂ ਵੀ ਨਿੰਬੂ ਹਰੀ ਮਿਰਚ ਦੇਖੋ, ਨਿੰਬੂ ਔਰ ਹਰੀ ਮਿਰਚ ਦਾ ਕਿਧਰੇ ਵੀ ਪ੍ਰਯੋਗ ਨਹੀਂ ਕੀਤਾ ਜਾਂਦਾ। ਜਦੋਂ ਆਪਾਂ totke ਕਰਦੇ ਹਾਂ, ਉਪਾਅ ਕਰਦੇ ਹਾਂ, ਸਿਰਫ ਉਦੋਂ ਹੀ ਉਪਯੋਗ ਕੀਤਾ ਜਾਂਦਾ ਹੈ। ਜਦੋਂ ਵੀ ਆਪਾਂ ਕਿਸੇ ਨਵੀਂ ਚੀਜ਼ ਦੀ ਇਨੋਗ੍ਰੇਸ਼ਨ ਕਰਦੇ ਹਾਂ, ਉੱਥੇ ਆਪਾਂ ਨਿੰਬੂ ਅਤੇ ਹਰੀ ਮਿਰਚ ਲਟਕਾ ਦਿੰਦੇ ਹਾਂ, ਕਿਉਂਕਿ ਉਸ ਨੂੰ ਉੱਥੇ ਆਪਾਂ ਨਿੰਬੂ ਅਤੇ ਹਰੀ ਮਿਰਚ ਲਟਕਾ ਦਿੰਦੇ ਹਾਂ ਕਿਉਂਕਿ ਉਸ ਨੂੰ ਦੇਖ ਕੇ ਕੀ ਹੁੰਦਾ ਹੈ ਕਿ ਕੋਈ ਵੀ ਬੁਰੀ ਨਜ਼ਰ ਜੋ ਹੈ ਉਹ ਬਾਹਰ ਭੱਜ ਜਾਵੇ। ਪਰ ਜਿਸ ਵੇਲੇ ਆਪਾਂ ਫਰਿੱਜ਼ ਵਿੱਚ ਨਿੰਬੂ ਔਰ ਹਰੀ ਮਿਰਚ ਰੱਖਦੇ ਹਾਂ ਤਾਂ ਲਕਸ਼ਮੀ ਸਾਡੇ ਘਰ ਤੋਂ ਬਾਹਰ ਚਲੀ ਜਾਂਦੀ ਹੈ ਤੇ ਅਲਕਸ਼ਮੀ ਸਾਡੇ ਘਰ ਵਿੱਚ ਆ ਜਾਂਦੀ ਹੈ। ਤਾਂ ਤੁਸੀਂ ਕਰਨਾ ਕੀ ਹੈ, ਨਿੰਬੂ ਨੂੰ ਇੱਕ ਖਾਨੇ ਵਿੱਚ ਰੱਖ ਦਿਓ। ਫਰਿੱਜ਼ ਦੇ ਤਾਂ 3-4 ਖਾਨੇ ਹੁੰਦੇ ਹਨ, ਥੱਲੇ ਵੈਜੀਟੇਬਲ ਬਾਸਕਟ ਵੀ ਹੁੰਦੀ ਹੈ। ਨਿੰਬੂ ਨੂੰ ਅਲੱਗ ਰੱਖੋ, ਹਰੀ ਮਿਰਚ ਨੂੰ ਅਲੱਗ ਰੱਖੋ। ਇਹ ਰੱਖ ਕੇ ਵੀ ਤੁਸੀਂ ਅਲੱਗ-ਅਲੱਗ ਰੱਖੋਗੇ ਤਾਂ ਤੁਸੀਂ ਦੇਖੋਗੇ ਤੁਹਾਡੇ ਘਰ ਵਿੱਚ ਸ਼ਾਂਤੀ ਹੋਏਗੀ। ਇਹ ਇੱਕ ਕਾਰਨ ਹੈ ਕਿ ਨਿੰਬੂ, ਹਰੀ ਮਿਰਚ ਜਦੋਂ ਇਕੱਠੇ ਰੱਖੇ ਜਾਂਦੇ ਆ ਤਾਂ ਤੁਹਾਡੇ ਘਰ ਵਿੱਚ ਕਲ੍ਹਾ ਹੁੰਦੀ ਹੈ, ਕਲੇਸ਼ ਹੁੰਦਾ ਹੈ। ਤਾਂ ਕਹਿੰਦੇ ਨੇ ਜਿੱਥੇ ਕਲ੍ਹਾ ਕਲੇਸ਼ ਵਸੇ, ਘੜਿਓਂ ਪਾਣੀ ਨਸੇ। ਬਸ ਇਹ ਹੋ ਜਾਂਦਾ ਹੈ ਵਿਸ਼ਵਾਸ ਕਰਕੇ ਦੋਨੋਂ ਚੀਜ਼ਾਂ ਅਲੱਗ-ਅਲੱਗ ਕਰਕੇ ਰੱਖਣਾ। ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਤੁਹਾਨੂੰ ਇਹ ਉਪਾਅ ਚੰਗਾ ਲੱਗਿਆ ਤਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਓ ਜੀ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਤੇ ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ। ਧੰਨਵਾਦ।